ਜਿਵੇਂ ਕਿ ਭਗਤਾਂ ਦੀ ਬਾਣੀ ਦੇ ਹੁਕਮਨਾਮੇ ਦਾ ਹਿਸਾਬ ਨੰਬਰਾਂ ਤੋਂ ਲਾਉਣਾ ਪੈਂਦਾ ਹੈ। ਜੇਕਰ ਵਾਰ ਵਿੱਚੋਂ ਹੁਕਮਨਾਮਾ ਆਵੇ, ਫਿਰ ਸ਼ਬਦ ਤੋਂ ਲੈ ਕੇ ਪੌੜੀ ਤੱਕ ਪੜ੍ਹੀਦਾ ਹੈ। ਅਭਿਆਸ ਤੋਂ ਬਾਅਦ ਇਹ ਸੌਖਾ ਹੀ ਪਤਾ ਲੱਗ ਜਾਂਦਾ ਹੈ ਕਿ ਹੁਕਮਨਾਮਾ ਸਾਹਿਬ ਕਿਹੜਾ ਹੈ। ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਹਿਲੀ ਵਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ, ਉਸ ਵੇਲੇ ਬਾਬਾ ਬੁੱਢਾ ਜੀ ਗ੍ਰੰਥੀ ਸਿੰਘ ਵਜੋਂ ਬਿਰਾਜਮਾਨ ਸਨ ਤੇ ਜੋ ਉਸ ਵੇਲੇ ਹੁਕਮਨਾਮਾ ਆਇਆ, ਉਹ ਸੂਹੀ ਰਾਗ ਵਿੱਚ 783 ਅੰਗ ਤੇ ਸੁਸ਼ੋਭਿਤ ਹੈ। ਸੂਹੀ ਮਹੱਲਾ ਪੰਜਵਾਂ। ਸੰਤਾਂ ਕੇ ਕਾਰਜ ਆਪ ਖਲੋਇਆ ਹਰ, ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੁੱਤ ਅਬਿਨਾਸ਼ੀ, ਜਸ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਦੇਖੋ ਕਿੰਨਾ ਪ੍ਰਤੱਖ ਹੁਕਮਨਾਮਾ ਸੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਖੁਦ ਅਕਾਲ ਪੁਰਖ ਦਾ ਰੂਪ ਹਨ ਤੇ ਸਿੰਘਾਂ, ਭਗਤਾਂ, ਸੰਤਾਂ ਦੇ ਕਾਰਜ, ਭਾਵ ਉਹਨਾਂ ਨੂੰ ਇਸ ਭਵਜਲ ਚੋਂ ਪਾਰ ਲੰਘਾਉਣ ਲਈ ਖੁਦ ਪ੍ਰਕਾਸ਼ਮਾਨ ਹੋਏ ਹਨ।
ਵਾਹ ਭਾਈ ਸਾਹਿਬ, ਬਹੁਤ ਮਿਹਰਬਾਨੀ।